ਤੇਜ਼ ਰਫ਼ਤਾਰ skoda ਗੱਡੀ ਨੇ ਕ\ਹਿਰ ਢਾਹ ਦਿੱਤਾ, ਜਿਸ ਦੇ ਵਿੱਚ 10 ਤੋਂ 12 ਸਕੂਟਰੀਆਂ ਨੂੰ ਆਪਣੀ ਲਪੇਟ ਦੇ ਵਿੱਚ ਲੈ ਲਿਆ ਤੇ ਨਾਲ ਹੀ ਬਿਜਲੀ ਦੇ ਖੰਭੇ ਨੂੰ ਵੀ ਆਪਣੀ ਚਪੇਟ ਦੇ ਵਿੱਚ ਲੈ ਲਿਆ, ਜਿਸ ਦੀਆਂ CCTV ਤਸਵੀਰਾਂ ਸਾਹਮਣੇ ਆਈਆਂ ਨੇ ਤੇ ਤਸਵੀਰਾਂ CCTV ਦੇ ਵਿੱਚ ਕੈਦ ਹੋ ਗਈਆਂ ਨੇ। ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਫਿਲਮੀ ਸਟਾਈਲ ਦੇ ਵਿੱਚ ਇੱਕ ਗੱਡੀ ਤੇਜ਼ ਰਫ਼ਤਾਰ ਆਉਂਦੀ ਹੈ ਤਾਂ 10 ਤੋਂ 12 ਸਕੂਟਰੀਆਂ ਜਿਹੜੀਆਂ ਦੁਕਾਨ ਦੇ ਬਾਹਰ ਖੜੀਆਂ ਹੁੰਦੀਆਂ ਨੇ ਤੇ ਨਾਲ ਬਿਜਲੀ ਦਾ ਜਿਹੜਾ ਖੰਭਾ ਲੱਗਾ ਹੁੰਦਾ ਉਸ ਨੂੰ ਆਪਣੀ ਚਪੇਟ ਦੇ ਵਿੱਚ ਲੈ ਲੈਂਦੇ ਨੇ। ਪਰ ਗਨੀਮਤ ਇਹ ਰਹੀ ਹੈ ਕਿ ਗੱਡੀ ਚਲਾਉਣ ਵਾਲਾ ਜਿਹੜਾ ਵਿਅਕਤੀ ਹੈ ਉਹ ਕਿਸੇ ਤਰੀਕੇ ਦੇ ਨਾਲ ਭੱਜ ਕੇ ਗੱਡੀ ਦੇ ਵਿੱਚੋਂ ਬਾਹਰ ਨਿਕਲ ਜਾਂਦਾ ਤਾਂ ਆਪਣੀ ਜਾਨ ਬਚਾਉਂਦਾ, ਪਰ ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਉਸ ਨੂੰ ਫੜ ਕੇ ਪੁਲਿਸ ਦੇ ਹਵਾਲੇ ਕੀਤਾ ਜਾਂਦਾ ਹੈ। ਤਾਂ ਚਸ਼ਮਦੀਦਾਂ ਦਾ ਕੀ ਕਹਿਣਾ ਹੈ, ਜਿਨ੍ਹਾਂ ਦਾ ਨੁਕਸਾਨ ਹੋਇਆ, 10 ਤੋਂ 12 ਸਕੂਟਰੀਆਂ ਦਾ ਨੁਕਸਾਨ ਹੋਇਆ, ਉਸ ਵਿਅਕਤੀ ਦਾ, ਪੀੜਤ ਵਿਅਕਤੀ ਦਾ ਕੀ ਕੁਝ ਕਹਿਣਾ ਹੈ, ਜ਼ਰਾ ਤੁਸੀਂ ਵੀ ਸੁਣੋ।
ਜਿਹੜਾ ਹਾਦਸਾ ਕਿਵੇਂ ਹੋਇਆ, ਤੁਹਾਡਾ ਕੀ ਨੁਕਸਾਨ ਹੋਇਆ?
ਸਾਡੇ ਹੀ ਦੁਕਾਨ ਹਾਲੇ ਖੋਲ ਰਿਹਾ ਸੀ ਮੁੰਡਾ, ਸਵੇਰੇ ਸਵੇਰੇ ਹੀ ਕੰਮ ਹੋਇਆ ਜੀ ਇਹ 8 8:30 ਵਜੇ। 8:30 ਵਜੇ ਉਹ ਗੱਡੀ ਓਵਰ ਸਪੀਡ ਜ਼ਿਆਦਾ ਆ ਰਹੀ ਸੀ, ਘੱਟੋ ਘੱਟ 180 80 ਤੇ ਗੱਡੀ ਸੀ। ਜਿਹੜੇ ਲੋਕ ਪਿੱਛਾਂ ਤੋਂ ਦੱਸਦੇ ਨੇ, ਰੋਟੀ ਦੇ ਪੁਲਾਂ ਤੋਂ, ਉਹ ਦੱਸਦੇ ਨੇ ਸਾਨੂੰ ਕੋਲੇ ਉਰੇ ਆਏ ਨੇ ਇੱਥੇ ਹੁਣ ਦੇਖਣਾ। ਉਹ ਕਹਿੰਦੇ ਵੀ ਸਾਨੂੰ ਇੱਕ ਸੀ ਇਹ ਕਿਸੇ ਦਾ ਜਾਨੀ ਨੁਕਸਾਨ ਕਰੂਗਾ। ਬਹੁਤ ਜ਼ਿਆਦਾ ਓਵਰ ਸਪੀਡ ਤੇ ਗੱਡੀ ਸੀ। ਮੁੰਡੇ ਨੇ ਮੋਟਰਸਾਈਕਲ ਬਾਹਰੇ ਕੱਢੇ ਸੀ, ਹਲੇ ਹਲੇ ਦੁਕਾਨ ਖੋਲ ਰਿਹਾ ਸੀ, ਉਹ ਸਾਰੇ ਸਾਡੇ ਮੋਟਰਸਾਈਕਲ ਭੰਨ ਤੇ 7-8 ਮੋਟਰਸਾਈਕਲ ਨੂੰ ਨੁਕਸਾਨ ਕਰਤਾ। ਤੇ ਕਿਰਿਆ ਕੁਦਰਤੀਓ ਹਲੇ ਮੁੰਡਾ ਮੋਟਰਸਾਈਕਲ ਲਾ ਕੇ ਇੱਧਰ ਨੂੰ ਦੁਕਾਨ ਵੱਲ ਨੂੰ ਅੰਦਰ ਮੋਟਰਸਾਈਕਲ ਕੱਢਣ ਜਾ ਰਿਹਾ ਸੀ, ਉਹ ਬਚ ਗਿਆ ਜੀ। ਅਸੀਂ ਸ਼ੁਕਰ ਕਰਦੇ ਹਾਂ ਵੀ ਇਹਦੇ ਵੀ ਨਹੀਂ ਸੱਟ ਜ਼ਿਆਦਾ ਲੱਗੀ, ਇਹ ਬਚ ਗਿਆ, ਇਹ ਠੀਕ ਆ ਜੀ। ਹੁਣ ਅਸੀਂ ਤਾਂ ਇਹੀ ਕਹਿੰਦੇ ਆ ਵੀ ਹੁਣ ਸਾਡਾ ਜਿਹੜਾ ਨੁਕਸਾਨ ਹੋਇਆ, ਸਾਡਾ ਨੁਕਸਾਨ ਭਰਵਾਇਆ ਜਾਵੇ। ਅਸੀਂ ਤਾਂ ਬਹੁਤ, ਸਾਡਾ ਤਾਂ ਬਹੁਤ ਜ਼ਿਆਦਾ ਨੁਕਸਾਨ ਕਰਤਾ ਜੀ ਇਹਨੇ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਸੀ?
ਜਾਨੀ ਨੁਕਸਾਨ ਦੀ ਬਚਤ ਰਹੇਗੀ ਜੀ। ਹਲੇ ਮੁੰਡਾ ਇੱਧਰ ਮੋਟਰਸਾਈਕਲ ਅੰਦਰ ਲਾ ਕੇ ਆਇਆ ਸੀ, ਉੱਥੇ ਅੰਦਰੋਂ ਲੈਣ ਆਇਆ ਸੀ ਮੋਟਰਸਾਈਕਲ, ਉਹ ਬਚ ਗਿਆ ਜੀ। ਜੇ ਉਹ ਮੁੰਡਾ ਉੱਥੇ ਮੋਟਰਸਾਈਕਲ ਲਾਉਂਦਾ ਹੁੰਦਾ, ਉਹਨੂੰ ਜਾਨੋਂ ਮਾਰ ਦਿੰਦਾ ਜੀ।
ਬਿਜਲੀ ਦਾ ਵੀ ਕਾਫੀ ਨੁਕਸਾਨ ਹੋ ਗਿਆ ਇਹਦੇ ਵਿੱਚ।
ਬਿਜਲੀ ਦਾ ਪੋਲ ਪੂਲ ਪੱਟਤਾ ਜੀ ਸਾਡੇ ਸਾਰੇ, ਜਿਹੜੇ ਬੋਰਡ ਫਲੈਕਸਾਂ ਲਾਈਆਂ ਹੋਈਆਂ ਸੀ ਸਾਡੇ, ਉਹ ਬਹੁਤ ਨੁਕਸਾਨ ਕਰਤਾ ਜੀ ਸਾਡਾ ਇਹਨੇ। ਉੱਥੇ ਜਿਹੜੇ ਤਕਰੀਬਨ ਲੋਕ ਦੱਸ ਰਹੇ ਨੇ ਵੀ ਮਗਰੋਂ ਕਹਿੰਦੇ ਵੀ ਬਹੁਤ ਜ਼ਿਆਦੇ ਬਾਜ਼ਾਰ TVS agency ਦੇ ਵਿੱਚ ਜਿਹੜੇ ਝਾੜੂ ਲਾਉਂਦੇ ਨੇ ਉੱਥੇ ਸਵੀਪਰ, ਉਹਨਾਂ ਨੇ ਵੀ ਉਹ ਦੱਸਿਆ, ਕਹਿੰਦੇ ਵੀ ਸਾਨੂੰ ਵੀ ਇੱਥੋਂ ਡਰ ਲੱਗਿਆ ਵੀ ਜਾਂ ਗੱਡੀ ਲੰਘੀ ਆ ਵੀ ਬਹੁਤ ਜ਼ਿਆਦਾ, ਕਹਿੰਦੇ ਵੀ ਸਾਨੂੰ ਗੱਡੀ ਕਰਤੀ ਵੀ ਉੱਥੋਂ ਹੰਪ ਆ ਜੀ, ਉੱਥੋਂ ਹੰਪ ਤੋਂ ਮੁੜ ਕੇ ਗੱਡੀ ਇਹਨੇ ਓਵਰ ਸਪੀਡ ਤੇ ਜ਼ਿਆਦਾ ਆਹ ਵੀ ਇਹ ਤੋਂ ਸਮਝ ਹੋਣੀ ਗੱਡੀ ਜੀ।
ਕੋਈ ਨਸ਼ਾ ਨੁਸ਼ਾ ਵੀ ਲੱਗਦਾ ਸੀ ਲੋਕਾਂ ਨੂੰ?
ਉਹ ਨਸ਼ਾ ਤਾਂ ਜੀ ਹੁਣ ਆਪਾਂ ਨੂੰ ਕੀ ਪਤਾ ਜੀ, ਹੁਣ ਲੱਗਦੀਆਂ ਤਾਂ ਜਿਹੜਾ ਸਰੀਰ ਆ ਉਹ ਬਾਕੀ ਦਾ ਹੁਣ ਉਹਦਾ ਹੋਇਆ, ਅੱਖਾਂ ਉੱਖਾਂ ਜੀਆਂ ਤਾਂ ਚੜੀਆਂ ਹੀ ਪਈਆਂ ਨੇ ਜੀ ਉਹਦੀਆਂ।
ਤੇ ਮੋਟਰਸਾਈਕਲ ਕਿੰਨੇ ਨੁਕਸਾਨ ਹੋਇਆ?
ਮੋਟਰਸਾਈਕਲ ਸਾਡੇ 6-7 ਮੋਟਰਸਾਈਕਲ ਦਾ ਨੁਕਸਾਨ ਹੋ ਗਿਆ ਜੀ, ਜਮੀ ਖਤਮ ਹੀ ਕਰਤੇ ਉਹ ਵੀ, ਕੋਈ ਉਹ ਸਿਮਰਲੀ ਹਾਲਤ ਦੇ ਵਿੱਚ ਨਹੀਂ ਹੈਗਾ, ਜਮੀ ਹੁਣ ਕਬਾੜ ਚ ਦੇਣ ਵਾਲੇ ਹੀ ਨੇ ਜੀ ਉਹ ਸਾਡੇ।
ਇਸ ਸੰਬੰਧ ਕੋਈ ਥਾਣੇ 'ਚ ਰਿਪੋਰਟ ਦਿੱਤੀ?
ਹਾਂ ਜੀ, ਹੁਣ ਅਸੀਂ ਨੇ ਥਾਣੇ 'ਚ ਇਤਲਾਹ ਦਿੱਤੀ ਹੈ ਜੀ, ਮੁਲਾਜ਼ਮ ਆ ਕੇ ਲੈ ਗਏ ਇੱਥੋਂ ਉਹਨੂੰ। ਹੁਣ ਸਾਨੂੰ ਵੀ ਉੱਥੇ ਬੁਲਾਇਆ ਵੀ ਅਸੀਂ ਜਾਂਦੇ ਹਾਂ ਵੀ ਹੁਣ ਦੇਖਦੇ ਹਾਂ ਕੀ ਕਰਦੇ ਨੇ ਜੀ, ਹੁਣ ਕੀ ਇਨਸਾਫ ਮਿਲਦਾ ਸਾਨੂੰ।